Sarbjit sangrurvi ਦੀ ਕਵਿਤਾ ਵੰਡਦੇ ਹਾਸੇ ਗੈਰਾਂ ਨੂੰ ਤੱਕ ਤੱਕ ਕੇ, ਵੰਡਦੇ ਹਾਸੇ ਗੈਰਾਂ ਨੂੰ ਤੱਕ ਤੱਕ ਕੇ, ਸੱਧਰਾਂ ਸਾਡੀਆਂ ਨੇ ਮੋਣਾ ਸੀ, ਸੱਧਰਾਂ ਸਾਡੀਆਂ ਨੇ ਮੋਣਾ ਸੀ। ਸੰਗਰੂਰਵੀ ਨੈਣ ਜੋਤੀ ਨਾ ਰਹੀ, ਸੰਗਰੂਰਵੀ ਨੈਣ ਜੋਤੀ ਨਾ ਰਹੀ, ਗਵਾਹ ਬਿੰਦਰ ਕਿੱਥੇ ਸੋਣਾ ਸੀ, ਗਵਾਹ ਬਿੰਦਰ ਕਿੱਥੇ ਸੋਣਾ ਸੀ। ਇੱਕ ਪਾਥੜ ਪਿਆਰ ਦਾ ਤਾਂ, ਇੱਕ ਪਾਥੜ ਪਿਆਰ ਦਾ ਤਾਂ ਅੰਜਾਮ ਆਖਰ ਇਹੋ ਹੋਣਾ ਸੀ। ਨਾ ਉਸਨੇ ਮੇਰੀ ਹੋਣਾ ਸੀ ਤੇ ਨਾ ਹੀ ਮੈਂ।